ਲੁਧਿਆਣਾ ਜ਼ਿਲ੍ਹੇ ਦੇ ਬਹਾਦਰ ਕੇ ਰੋਡ ਤੇ ਸਥਿਤ ਜੋਤ ਨਗਰ ਇਲਾਕੇ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਇੱਕ ਹੌਜ਼ਰੀ ਫੈਕਟਰੀ 'ਚ ਕੰਮ ਕਰਨ ਵਾਲੇ ਇੱਕ ਪਰਿਵਾਰ ਨੂੰ ਫੈਕਟਰੀ ਮਾਲਕ ਅਤੇ ਲੋਕਾਂ ਨੇ ਕੱਪੜੇ ਚੋਰੀ ਕਰਨ ਦੇ ਦੋਸ਼ ਦੇ ਵਿੱਚ ਫੜ ਲਿਆ, ਜਿਸ ਤੋਂ ਬਾਅਦ ਫੈਕਟਰੀ ਮਾਲਕ ਨੂੰ ਕੁੜੀਆਂ ਸਮੇਤ ਸਾਰਿਆਂ ਨੂੰ ਸਜ਼ਾ ਦਿੱਤੀ ਹੈ ਤੇ ਇਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਹੈ। ਤਾਂ ਮਾਲਕ ਨੇ ਸਾਰੇ ਲੋਕਾਂ ਦੇ ਮੂੰਹ ਕਾਲੇ ਕਰ ਦਿੱਤੇ ਨੇ ਤੇ ਉਹਨਾਂ ਦੇ ਗਲਾਂ ਦੇ ਵਿੱਚ ਚੋਰ ਲਿਖ ਕੇ ਤਖਤੀਆਂ ਲਟਕਾ ਦਿੱਤੀਆਂ ਨੇ ਤੇ ਉਹਨਾਂ ਨੂੰ ਅਸ਼ਲੀਲ ਟਿੱਪਣੀਆਂ ਕਰਦੇ ਹੋਏ ਸੜਕਾਂ ਦੇ ਉੱਤੇ ਵੀ ਘੁਮਾਇਆ ਗਿਆ।
ਕਿਹਾ ਵੀ ਤਿੰਨ ਲੜਕੀਆਂ, ਉਹਦੀ ਮਾਤਾ ਤੇ ਉਹਦੇ ਬ੍ਰਦਰ ਦੇ ਜਿਹੜਾ ਆ ਮੂੰਹ ਕਾਲਾ ਕੀਤਾ, ਉਹਨਾਂ ਦੇ ਗਲ ਦੇ ਵਿੱਚ ਟੈਗ ਪਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ ਗਿਆ। ਜੋ ਅਸੀਂ ਜਦੋਂ ਹੀ ਵੀਡੀਓ ਸਾਡੇ ਕੋਲ ਆਈ ਹੈ ਤਾਂ ਅਸੀਂ ਜਲਦ ਤੋਂ ਜਲਦ ਇਹ ਟਰੇਸ ਕਰਨ ਦੀ ਕੋਸ਼ਿਸ਼ ਕੀਤੀ। ਏਰੀਆ ਏਰੀਆ ਜਿਹੜਾ ਇਹ ਗੁਰੂਪ੍ਰੀਤ ਬਿਹਾਰ ਆ ਜਿਹੜਾ ਇਹ ਟਰੇਸ ਹੋਇਆ, ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤਾਂ ਇਹ ਲੇਡੀਜ਼ ਗਾਰਮੈਂਟ ਦੀ ਦੀਪ ਕਲੈਕਸ਼ਨ ਦੇ ਨਾਂ ਦੇ ਉੱਤੇ ਫੈਕਟਰੀ ਹੈ। ਇਹ ਜਦੋਂ ਮੈਨੇਜਰ ਮਾਲਕ ਇੱਥੇ ਸਾਨੂੰ ਮਿਲੇ ਨਹੀਂ, ਬਾਕੀ ਵਰਕਰ ਮਿਲੇ ਆ, ਇਹਨਾਂ ਤੋਂ ਸਾਰੀ ਅਸੀਂ ਪੁੱਛਗਿੱਛ ਕੀਤੀ ਹੈ। ਇਹਨਾਂ ਨੇ ਦੱਸਿਆ ਵੀ ਇੱਥੇ ਜਿਹੜੇ ਲੇਡੀਜ਼ ਗਾਰਮੈਂਟ ਜਿਹੜੇ ਆ ਚੋਰੀ ਹੋਣ ਕਰਕੇ ਇਹਨਾਂ ਨੇ ਜਿਹੜਾ ਉਹਨਾਂ ਨੂੰ ਫੜ ਕੇ ਉਹਨਾਂ ਦੇ ਮੂੰਹ ਦੇ ਉੱਤੇ ਕਾਲਕ ਮਲੀ ਹੈ, ਤੇ ਇਹਦੇ ਰਿਗਾਰਡਿੰਗ ਅਸੀਂ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਹਾਂ ਜੀ।
ਸਰ, ਇਹ ਕਿਹੜੀ ਫੈਕਟਰੀ ਔਰ ਪੂਰਾ ਪਰਿਵਾਰ ਇਸੇ ਫੈਕਟਰੀ 'ਚ ਕੰਮ ਕਰਦਾ ਸੀਗਾ?
ਹਾਂਜੀ, ਇਹ ਜੀ ਇਹਨਾਂ ਨੇ ਜੋ ਦੱਸਿਆ ਆ ਵੀ ਇਹ ਦੋ ਤਿੰਨ ਮਹੀਨੇ ਤੋਂ ਇੱਥੇ ਕੰਮ ਕੰਮ ਕਰਦੇ ਸੀਗੇ, ਤੇ ਬਾਕੀ ਇਹਨਾਂ ਦੀ ਜਿਹੜੀ ਏਜ ਹੈ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਤੋਂ ਆਧਾਰ ਕਾਰਡ ਵਗੈਰਾ ਲੈ ਕੇ ਵੀ ਉਹਨਾਂ ਦਾ ਕੀ ਇਹਨਾਂ ਨੇ ਰਿਕਾਰਡ ਰੱਖਿਆ।
ਸਰ, ਜਿਹੜੇ ਅ, ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਸ ਵੀਡੀਓ ਦੇ ਵਿੱਚ ਕਈ ਬੰਦੇ ਹੂਟਿੰਗ ਕਰ ਰਹੇ ਆ, ਉਹਨਾਂ ਦੀ ਵੀਡੀਓ ਬਣਾ ਰਹੇ ਆ, ਉਹਨਾਂ ਨੂੰ ਕਹਿ ਰਹੇ ਆ ਕਿ ਇਹਨਾਂ ਨੂੰ ਅ, ਕੁੱਟੋ, ਮਾਰੋ, ਇਹ ਚੋਰ ਹੈ।
ਸਰ
ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਜਿਹਦਾ ਜੋ ਜੋ ਰੋਲ ਨਿਕਲਿਆ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ।
ਸਰ, ਫੈਕਟਰੀ ਮਾਲਕ ਨੇ ਕਿਤੇ ਨਾ ਕਿਤੇ ਕਾਨੂੰਨ ਵੀ ਜਿਹੜਾ ਆਪਣੇ ਹੱਥ ਤੇ ਲਿੱਤਾ ਗਿਆ ਹੈ, ਤਾਂ ਕੀ ਕੀ ਕਿਸ ਤਹਿਤ ਉਹਨਾਂ ਨੇ ਮੁਕੱਦਮਾ ਦਰਜ ਕੀਤਾ?
ਦੇਖੋ ਜੀ, ਕਾਨੂੰਨ ਕਿਸੇ ਨੂੰ ਵੀ ਆਪਣੇ ਹੱਥ ਦੇ ਵਿੱਚ ਲੈਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਊ। ਜੇ ਕਿਸੇ ਨੇ ਇਦਾਂ ਦੀ ਕੋਈ ਗੱਲ ਕੀਤੀ ਹੈ, ਉਹਦੇ ਖਿਲਾਫ ਸਖਤ ਕਾਰਵਾਈ ਆ।
ਤੇ ਸਰ, ਕੱਪੜਾ ਵੀ ਕਹਿੰਦੇ ਸੀ ਕਾਫੀ ਸਮੇਂ ਤੋਂ ਚੋਰੀ ਹੋ ਰਿਹਾ ਸੀਗਾ, ਵੀਡੀਓ ਵੀ ਉਹਨੂੰ ਕਹਿੰਦੇ ਅਸੀਂ ਚੈੱਕ ਕੀਤੀ ਹੈ।
ਦੇਖੋ ਜੀ, ਇਹ ਜੇਕਰ ਕਿਸੇ ਦਾ ਕੋਈ ਚੋਰੀ ਚੀਜ਼ ਹੋ ਰਹੀ ਹੈ, ਉਹਨਾਂ ਦੀ ਸਭ ਤੋਂ ਵੱਡੀ ਪਹਿਲੀ ਡਿਊਟੀ ਇਹੀ ਬਣਦੀ ਹੈ ਕਿ ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇਵੇ ਤੇ ਪੁਲਿਸ ਆਪਣੀ ਕਾਰਵਾਈ ਅਮਲ ਦੇ ਵਿੱਚ ਲਿਆਵੇ।
ਸਰ, ਇਹ ਜਿਹੜਾ ਸਾਰਾ ਵਾਕਿਆ ਹੈ ਫੈਕਟਰੀ ਦੇ ਅੰਦਰ ਹੋਇਆ। ਉਹ ਫੈਕਟਰੀ ਮਾਲਕ ਵੱਲੋਂ ਕਿਹਾ ਗਿਆ ਕਿ ਮੂੰਹ ਕਾਲਾ ਜਿਹੜੇ ਉਹਦੇ ਭਰਾਵਾਂ ਕੋਲੋਂ ਕਰਾਇਆ ਗਿਆ, ਆਪਣੀਆਂ ਭੈਣਾਂ ਦਾ।
ਦੇਖੋ ਜੀ, ਉਹਦੇ ਦਿਸ਼ਾ ਨਿਰਦੇਸ਼ ਹੋ ਸਕਦੇ ਆ, ਜਦੋਂ ਮਾਲਕ ਹੈ, ਮਾਲਕ ਜੇ ਆਪ ਮੌਜੂਦ ਸੀ ਤਾਂ ਉਹ ਉਹਨਾਂ ਨੂੰ ਹਟਾ ਵੀ ਸਕਦਾ ਸੀ। ਬਾਕੀ ਉਹਨਾਂ ਦਾ ਜੋ ਜੋ ਲੱਗਦਾ ਹੈਗਾ ਵੀਡੀਓ ਦੇ ਵਿੱਚ ਵੀ
ਮਾਲਕ ਦੇ ਕਹਿਣ ਤੇ ਹੀ ਹੋਇਆ ਕਹਿੰਦੇ।
ਸਰ, ਕਾਰਵਾਈ ਹੁਣ ਕੀ ਕੀਤੀ ਜਾ ਰਹੀ ਕਾਰਵਾਈ?
ਉਹਦੇ ਉਹਨਾਂ ਦੇ ਕਹਿਣ ਮੁਤਾਬਕ ਹੋਇਆ। ਅਸੀਂ ਜੀ ਐਫ ਆਈ ਆਰ ਰਜਿਸਟਰ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ।
ਜੈ ਹਿੰਦ। ਅ, ਅੱਜ ਸੋਸ਼ਲ ਮੀਡੀਆ ਤੇ ਨਿਊਜ਼ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਕੁਝ ਕੁੜੀਆਂ ਤੇ ਮੁੰਡੇ ਦੇ ਫੇਸਿਸ ਦੇ ਉੱਤੇ ਬਲੈਕ ਇੰਕ ਲਾ ਕੇ ਉਹਨਾਂ ਨੂੰ ਸਟਰੀਟਸ ਦੇ ਉੱਤੇ ਤੋਰਿਆ ਜਾ ਰਿਹਾ ਸੀ। ਜਦੋਂ ਹੀ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ, ਸਾਡੇ ਸੀਨੀਅਰ ਅਫਸਰ ਤੇ ਅ, ਥਾਣਾ ਐਸਐਚਓ ਜੋਧੇਵਾਲ ਬਸਤੀ ਮੌਕੇ ਤੇ ਪਹੁੰਚੇ ਤੇ ਮੌਕਾ ਮੁਲਾਹਿਜ਼ਾ ਕੀਤਾ। ਹੁਣ ਤੱਕ ਦੀ ਵੈਰੀਫਿਕੇਸ਼ਨ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਬਹਾਦਰ ਕੇ ਰੋਡ ਦੇ ਉੱਤੇ ਇੱਕ ਫੈਕਟਰੀ ਦੀਪ ਗਾਰਮੈਂਟਸ ਦੀ ਹੈਗੀ ਆ, ਅ, ਜਿਹਦੀ ਕਿ ਗਾਰਮੈਂਟ ਮੈਨੂਫੈਕਚਰਿੰਗ ਕਰਦੀ ਹੈ। ਇਸੀ ਫੈਕਟਰੀ ਦੇ ਮਾਲਿਕ ਤੇ ਮੈਨੇਜਰ ਨੂੰ ਜਦੋਂ ਪਤਾ ਲੱਗਿਆ ਕਿ ਫੈਕਟਰੀ ਤੇ ਕੁਝ ਕੁੜੀਆਂ ਉਹਨਾਂ ਨੂੰ ਸਸਪੈਕਟਡ ਲੱਗੀ ਕਿ ਜਿਹੜੇ ਕਿ ਚੋਰੀ ਕਰ ਰਹੇ ਹੈ, ਤੇ ਉਹਨਾਂ ਨੂੰ ਸਬਕ ਸਿਖਾਉਣ ਦੇ ਚੱਕਰ 'ਚ ਉਹਨਾਂ ਤਿੰਨਾਂ ਕੁੜੀਆਂ, ਉਹਦਾ ਭਰਾ ਤੇ ਉਹਦੀ ਮਦਰ ਦੇ ਫੇਸ ਦੇ ਉੱਤੇ ਬਲੈਕ ਇੰਕ ਲਾ ਕੇ ਉਹਨਾਂ ਨੇ ਜਿਹੜੇ ਆਲੇ ਦੁਆਲੇ ਉਹਨੂੰ ਪਬਲਿਕ ਸਟਰੀਟਸ ਦੇ ਉੱਤੇ ਤੋਰਿਆ। ਤੇ ਹੁਣ ਤੱਕ ਇਸ ਇਨਫੋਰਮੇਸ਼ਨ ਦੇ ਉੱਤੇ ਪਰਚਾ ਦਰਜ ਕੀਤਾ ਜਾ ਚੁੱਕਾ ਹੈ ਤੇ ਤਿੰਨ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ, ਜਿਨ੍ਹਾਂ ਦਾ ਕੀ ਨਾਮ ਮੁਹੰਮਦ ਕੇਸ਼, ਮਨਪ੍ਰੀਤ ਸਿੰਘ ਤੇ ਹਰਪ੍ਰੀਤ ਹੈ। ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ।
ਸੋ ਇਸ ਖਬਰ ਬਾਬਤ ਮੇਰੇ ਨਾਲ ਲੁਧਿਆਣਾ ਤੋਂ ਅਰਵਿੰਦ ਜੁੜ ਗਏ ਨੇ। ਅਰਵਿੰਦ, ਲੁਧਿਆਣਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਕੁੜੀਆਂ ਤੇ ਬਲੈਕ ਇੰਕ ਲਗਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਖੜਾਇਆ ਗਿਆ, ਤਾਂ ਕੀ ਕੁਝ ਜਾਣਕਾਰੀ ਇਸ ਬਾਬਤ?
ਬਿਲਕੁਲ ਜੀ, ਇਹ ਮਾਮਲਾ ਹੈਗਾ ਬਹਾਦਰ ਕੇ ਰੋਡ ਗਾਰਮੈਂਟਸ ਫੈਕਟਰੀ ਹੈ, ਉੱਥੇ ਦਾ ਇਹ ਮਾਮਲਾ ਹੈ ਕਿ ਉੱਥੇ ਕੁਝ ਦਿਨਾਂ ਤੋਂ ਚੋਰੀ ਹੋ ਰਹੀ ਸੀ। ਇਹ ਫੈਕਟਰੀ ਦੇ ਨੇੜੇ ਤੇੜੇ ਦੇ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਚੋਰੀ ਹੋ ਰਹੀ ਸੀ ਤੇ ਸੀਸੀਟੀਵੀ ਫੁਟੇਜ 'ਚ ਉਹਨਾਂ ਨੇ ਚੈੱਕ ਕੀਤਾ। ਚੈੱਕ ਕਰਨ ਤੋਂ ਬਾਅਦ ਜੋ ਲੋਕ ਸ਼ੱਕੀ ਲੱਗੇ ਤਾਂ ਫੈਕਟਰੀ ਮਾਲਕ ਨੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਮੂੰਹ ਤੇ ਕਾਲਕ ਪੋਤ ਕੇ, ਜੋ ਵੀਡੀਓ ਵਾਇਰਲ ਹੋਈ ਤੇ ਲੋਕਾਂ ਦਾ ਕਹਿਣਾ ਹੈ ਘੁਮਾਇਆ ਤੇ ਉਹਨਾਂ ਦੇ ਤਖਤੀ ਗਲੇ 'ਚ ਲਟਕਾਈ, ਗਲੇ 'ਚ ਲਟਕਾ ਕੇ ਕਿਆ ਲਿਖਿਆ ਗਿਆ ਕਿ ਅਸੀਂ ਚੋਰ ਆ।
ਹੂੰ
ਹਾਲਾਂਕਿ ਜਦੋਂ ਇਸ ਇਸ ਬਾਬਤ ਪੁਲਿਸ ਨਾਲ ਗੱਲ ਕੀਤੀ ਗਈ ਤੇ ਪੁਲਿਸ ਨੇ ਕਿਹਾ ਅਗਰ ਕਿਤੇ ਕੋਈ ਗਾਰਮੈਂਟਸ ਜਾਂ ਕੱਪੜਾ ਚੋਰੀ ਹੋ ਰਿਹਾ ਸੀ ਤਾਂ ਸਾਨੂੰ ਸ਼ਿਕਾਇਤ ਕਰਨੀ ਸੀ। ਫੈਕਟਰੀ ਮਾਲਕ ਨੇ ਇਹ ਜੋ ਕੰਮ ਕੀਤਾ ਹੈ, ਇਹ ਇੱਕ ਕਹਿੰਦੇ ਨੇ ਸਮਾਜਿਕ ਰੂਪ ਤੇ ਬਹੁਤ ਹੀ ਇੱਕ ਗੰਦਾ ਤੇ ਘਿਨਾਉਣਾ ਕੰਮ ਹੈ। ਦੂਸਰੀ ਤਰਫ ਇਹ ਵੀ ਦੱਸ ਦਈਏ, ਵੀਡੀਓ ਵਿੱਚ ਜੋ ਲੋਕ ਇਹ ਕੁੜੀਆਂ ਨੂੰ ਤੇ ਪਰਿਵਾਰ ਨੂੰ ਦੇਖ ਰਿਹਾ ਸੀ, ਉਹ ਕੋਈ ਛੁਡਾ ਨਹੀਂ ਰਿਹਾ ਸੀ, ਕੋਈ ਉਹਨਾਂ ਨੂੰ ਬਚਾ ਨਹੀਂ ਰਿਹਾ ਸੀ।
ਹੂੰ
ਸਾਰੇ ਇਹ ਕਹਿ ਰਹੇ ਸੀ ਕਿ ਮਾਰੋ ਮਾਰੋ, ਕੁੱਟੋ ਕੁੱਟੋ, ਤੇ ਇਹਨਾਂ ਲਈ ਹੋਰ ਮਤਲਬ ਆਪੱਤੀਜਨਕ ਗੱਲਾਂ ਉਹਨਾਂ ਲਈ ਕਹੀਆਂ ਗਈਆਂ।
ਹੂੰ ਅਰਵਿੰਦ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਸ ਦੀ ਗੱਲਬਾਤ ਕੀਤੀ ਜਾਵੇ ਤਾਂ ਜਿਹੜੇ ਲੋਕ ਆਸ-ਪਾਸ ਖੜੇ ਸੀ ਤਾਂ ਉਹ ਵੀ ਜਿਹੜੀ ਕਿ ਭੱਦੀ ਸ਼ਬਦਾਵਲੀ ਦਾ ਪ੍ਰਯੋਗ ਕਰ ਰਹੇ ਸੀ, ਤਾਂ ਪੁਲਿਸ ਦੇ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਗਈ ਇਸ ਬਾਬਤ ਜਾਂ ਮਾਲਕ ਦੇ ਖਿਲਾਫ ਕਿੱਦਾਂ ਦੀ ਕਾਰਵਾਈ ਕੀਤੀ ਗਈ ਪੁਲਿਸ ਦੇ ਵੱਲੋਂ?
ਨੇ ਸਾਡੇ ਨਾਲ ਜਦੋਂ ਗੱਲ ਕੀਤੀ, ਪੁਲਿਸ ਨੇ ਕਿਹਾ ਜੋ ਵੀ ਦੋਸ਼ੀ ਹੋਊਗਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਜਿਹਨੇ ਕਾਲਕ ਲਾਈ ਹੈ ਉਹਨੇ ਵੀ ਤੇ ਜਿਨ੍ਹਾਂ ਨੇ ਭੱਦੀ ਸ਼ਬਦਾਵਲੀ ਜਾਂ ਟਿੱਪਣੀਆਂ ਕੀਤੀਆਂ ਉਹਨਾਂ ਦੇ ਅਗੇਂਸਟ ਵੀ।
ਜੀ ਜੀ ਅਰਵਿੰਦ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।